ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੁਣ ਸਪੋਜ਼ ਬੰਦਾ ਲੈ ਕੇ ਤੁਹਾਡੇ ਘਰਾਂ ਦੇ ਬਾਹਰ ਤੁਹਾਡੀਆਂ ਗੱਡੀਆਂ ਰੋਕਾਂ, ਮੈਨੂੰ ਇਹ ਦੱਸੋ ਚੰਗੀ ਗੱਲ ਆ?
ਨਹੀਂ ਨਹੀਂ, ਹੋ ਗਈ, ਹੋ ਗਈ।
ਆਪਾਂ ਬੈਠ ਕੇ ਜਦੋਂ ਜਦੋਂ ਪਹਿਲਾਂ ਮੇਰੀ ਮੇਰੀ ਗੱਲ ਸੁਣਿਓ, ਜਦੋਂ ਮੈਂ ਤੁਹਾਨੂੰ ਟਾਈਮ ਦੇ ਰਿਹਾ, ਆਓ ਬਹਿ ਕੇ ਗੱਲ
ਸਾਨੂੰ ਇਹ ਦੱਸੋ ਮਜਬੂਰੀ ਵਾਸਤੇ ਪਿਆ। ਸਰ, ਇਕੱਤੀ ਤਰੀਕ ਨੂੰ ਤੁਹਾਡੇ ਕੋਲ ਗਏ ਸੀ, ਤੁਸੀਂ ਸਾਡਾ ਮੰਗ ਪੱਤਰ ਤੱਕ ਲੈਣ ਨਹੀਂ ਆਏ ਵੀਰ ਜੀ।
ਮੇਰੀ ਗੱਲ ਸੁਣੋ, ਨਾ, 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 ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ।
ਅਸੀਂ
ਤੁਸੀਂ ਹੁਣ ਰਾਹ ਚ ਆਪਾਂ ਜੇ ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ?
ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ, ਉਹਨਾਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਡੀਆਂ
ਦੇਖੋ, ਅਸੀਂ ਆਂਦੇ ਕਿ ਦੋ ਵੱਡਾ ਉੱਥੇ ਨੁਕਸਾਨ ਹੋਇਆ।
ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ।
ਫਿਰ ਸਰ, ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ? ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਜਪਾ ਸਰਕਾਰ
ਮੇਰੀ ਗੱਲ ਸੁਣੋ, ਇੱਕ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਆਪਾਂ ਭਰਾਵਾਂ ਸਾਰੇ,
ਹਾਂਜੀ,
ਬਿਲਕੁਲ
ਆਪਾਂ ਪੰਜਾਬ ਦੇ ਲੋਕਾਂ ਨੂੰ
ਜਿਹੜੀ ਬੈਰੀ
ਸੈਂਟਰ ਨੇ ਕੀਤਾ,
ਹਾਂਜੀ।
ਮੇਰੀ ਗੱਲ ਸੁਣੋ।
ਅਸੀਂ ਦੋ ਪਾਸਿਆਂ ਤੋਂ ਕਲਸੀ ਸਾਹਿਬ ਲੈਣਾ
ਜਵਾਬ ਦਿਓ, ਜਵਾਬ
ਕੋਈ ਸੁਣ ਸੁਣ ਲਓ, ਇੱਕ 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 ਸੁਣ ਲਓ ਉਹਨਾਂ ਦੀ, ਸੁਣ ਲਓ, ਸੁਣ ਲਓ ਇੱਕ ਜਣਾ।
ਸੈਂਟਰ ਨੇ ਬੰਦ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ
ਵਾਰੋ ਵਾਰੀ ਕਰੋ।
ਅਸੀਂ ਬਿਲਕੁਲ ਦਿੱਤਾ ਜੀ। ਤੁਸੀਂ ਅੰਬਾ- ਅੰਬਾਲੇ ਅੰਬਾਲੇ ਦੇ ਜਿੰਨੇ ਕਾਰੋਬਾਰੀ ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ ਨਾ ਜੀ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ ਦੱਸਿਆ ਕਿ ਦੋਵੇਂ
ਅੱਛਾ, ਮੈਨੂੰ ਇਹ ਦੱਸਿਓ, ਮੈਨੂੰ ਇਹਨਾਂ ਦੱਸਿਓ, ਮੈਨੂੰ ਮੈਨੂੰ ਇਹਨਾਂ ਦੱਸਿਓ, ਦੋ ਮਿੰਟ ਇੱਧਰ ਉਹ ਖੜ ਜਾ ਜਰਾ, ਤੈਨੂੰ ਖੜ ਜਾ ਜਰਾ, ਤੈਨੂੰ ਮੈਂ ਚੰਗੀ ਤਰ੍ਹਾਂ ਜਾਣਦਾ।
ਮੁਰਦਾਬਾਦ, ਮੁਰਦਾਬਾਦ,
ਗੁੰਡਾ ਸਰਕਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁਰਦਾ ਖਨੌਰੀ ਤੋਂ ਫੜਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਿੱਖਿਆ ਕ੍ਰਾਂਤੀ ਦਾ ਧੋਖਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਿੱਖਿਆ ਕ੍ਰਾਂਤੀ ਦਾ ਧੋਖਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਲਾਟੂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਾਡਾ ਸ਼ੰਭੂ ਤੇ ਖਨੌਰੀ ਤੋਂ ਬਾਰਡਰਾਂ ਤੋਂ ਹਟਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆ ਤਰੀਕਾ ਵੇਖੋ ਇਹਨਾਂ ਦਾ, ਤਰੀਕਾ ਵੇਖੋ ਕਿਹੜੇ ਹਿਸਾਬ ਨਾਲ ਲੱਗੇ ਆ। ਇਹ ਪਿੰਡਾਂ ਦੇ ਗੁੰਡੇ।
ਮੁਰਦਾਬਾਦ, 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 ਮੁਰਦਾਬਾਦ। ਬੜਾ ਬੜਾ।
ਛੱਡੋ ਯਾਰ ਹੁਣ। ਉਹ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਦੇਣ ਵਾਲੇ ਮੁਰਦਾਬਾਦ, ਡੱਕਣ ਵਾਲੇ ਉਹ ਡੱਕਦੇ ਵੀ ਬੱਚਿਆਂ ਨੂੰ, ਉਹ ਬੱਚਿਆਂ ਗਰੀਬਾਂ ਦੇ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਈ ਵੀ ਡੱਕਣ ਦੇ ਓਏ ਉਹ ਭਰਾਵਾ ਜਾਣ ਦੋ।
ਕੌਣ ਫਰੀ?
ਸਿੱਖਿਆ ਕ੍ਰਾਂਤੀ ਕਿਹੜੀ ਸਿੱਖਿਆ ਮੰਤਰੀ? ਉਹ ਤੂੰ ਡੱਕਣ ਦੇ, ਉਹ ਤੁਸੀਂ ਡੱਕਣ ਦੇ।
ਓਏ ਨਾ ਕਰੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਬਾਬਾ ਫੌਜਾ ਸਿੰਘ ਵੱਲੋਂ ਜ਼ੋਨ ਪ੍ਰਧਾਨ ਕਵਲਜੀਤ ਸਿੰਘ ਪੰਜਰੀਆਂ ਤੇ ਸਮੁੱਚੀ ਜ਼ੋਨ ਦੀ ਕਮੇਟੀ ਜਿਹੜੀ ਹੈ ਜੀ, ਅੱਜ ਆਪਾਂ ਜਿਹੜਾ ਸੂਬਾ ਕਮੇਟੀ ਵੱਲੋਂ ਇੱਕ ਅਹਿਮ ਅ, ਸਵਾਲ ਜਵਾਬ ਜਿਹੜੇ ਆਪਾਂ ਮੰਤਰੀਆਂ ਨੂੰ ਜਾਂ ਉਹਨਾਂ ਦੇ ਵਿਧਾਇਕ ਜਿਹੜੇ ਸੀ ਉਹਨਾਂ ਨੂੰ ਪਿੰਡਾਂ ਦੇ ਵਿੱਚ ਕਰਨੇ ਸੀ, ਉਸੇ ਤਹਿਤ ਅੱਜ ਆਪਾਂ ਪਿੰਡ ਪਿੰਡ ਚੀਮੇ ਦੇ ਵਿੱਚ ਜਿਹੜਾ ਵਾ ਆਪਣੀ ਜਥੇਬੰਦੀ ਨੂੰ ਨਾਲ ਲੈ ਕੇ ਆਪਾਂ ਸਵਾਲ ਜਵਾਬ ਵਾਸਤੇ ਇੱਥੇ ਪਹੁੰਚੇ ਹਾਂ। ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਬਟਾਲਾ ਤੋਂ ਵਿਧਾਇਕ ਆ, ਜਦੋਂ ਉਹਨਾਂ ਨਾਲ ਆਪਾਂ ਸਵਾਲ ਜਵਾਬ ਕਰਨ ਲੱਗੇ ਆ, ਉੱਥੇ ਉਹਨਾਂ ਨੇ ਬਿਲਕੁਲ ਲਾਜਵਾਬ ਹੋ ਕੇ, ਕੋਈ ਉਹਨਾਂ ਕੋਲ ਜਵਾਬ ਨਹੀਂ ਆ। ਉਹੀ ਹੈ ਜਿੱਦਾਂ ਆਪਣੇ ਇਸ਼ਤਿਹਾਰਾਂ ਦੇ ਵਿੱਚ ਪੰਜਾਬ ਸਰਕਾਰ ਦੇ ਸੋਹਲੇ ਆਪਣੇ ਆਪ ਹੀ ਗਾਈ ਜਾਣ ਡੇ ਕਿ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਗਰਾਊਂਡ ਦੇ ਉੱਤੇ ਲੋਕ ਦੱਸਣਗੇ ਵੀ ਥੱਲੇ ਹੈ ਕੀ ਆ। ਆਹ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਵੱਡੇ ਵੱਡੇ ਜੋ ਫੰਡ ਜਾਂ ਸਿਰਫ ਇੱਕ ਮਹਿਜ਼ ਸਟੋਨ ਲਾਉਣ ਦੇ ਚੱਕਰ ਦੇ ਵਿੱਚ ਐਡੀ ਤਗੜੀ ਜਿਹੜੀ ਚੱਲਣ ਡਈ ਹੈ ਕਾਰਵਾਈ, ਉੱਥੇ ਉਹਨਾਂ ਦੇ ਗੁੰਡਿਆਂ ਵੱਲੋਂ ਇੱਥੇ ਧੱਕੇ ਵੀ ਮਾਰੇ ਗਏ ਕਿਸਾਨਾਂ ਨੂੰ। ਇਹ ਉਹੀ ਲੋਕ ਹੈ ਜਦੋਂ ਪਿੰਡਾਂ ਦੇ ਵਿੱਚ ਵੋਟਾਂ ਲੈਣ ਆਉਂਦੇ ਆ ਤੇ ਅਸੀਂ ਬਿਲਕੁਲ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਮ ਸੇ ਕਮ ਤੁਹਾਨੂੰ ਹੁਣ ਇਹਨਾਂ ਦੀ ਪਛਾਣ ਹੋ ਗਈ ਹੈ ਕਿ ਇਹ ਦੂਜੀਆਂ ਪਾਰਟੀਆਂ ਵਾਂਗੂ ਕੋਈ ਆਮ ਆਦਮੀ ਪਾਰਟੀ ਨਹੀਂ ਵੀ ਖਾਸ ਪਾਰਟੀ ਹੋ ਗਈ ਹੈ। ਸੋ ਜਿੱਥੇ ਵੀ ਜਾਣਗੇ, ਅਸੀਂ ਬਿਲਕੁਲ ਆਪਣੇ ਜਵਾਬ ਸਵਾ- ਸਵਾਲ ਜਵਾਬ ਜਿਹੜੇ ਇਹਨਾਂ ਨੂੰ ਇਸੇ ਤਰੀਕੇ ਕਰਦੇ ਰਵਾਂਗੇ। ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਇਹਨਾਂ ਨੇ ਕਾਰਨਾਮੇ ਸਾਡੇ ਨਾਲ ਪਿੱਠ ਤੇ ਛੁਰਾ ਮਾਰ ਕੇ ਕੀਤਾ, ਉਹਦਾ ਹਿਸਾਬ ਜਿਹੜਾ ਵਾ ਇਹਨਾਂ ਕੋਲ ਸਤਾਈ ਚ ਵੀ ਲਵਾਂਗੇ ਤੇ ਇਸੇ ਤਰ੍ਹਾਂ ਕਾਰਵਾਈ ਕਰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵਾਅਦਿਆਂ ਤੋਂ ਭਗੌੜੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!